ਦੋਸਤੋ, ਮੈਂ ਕੁਲਦੀਪ ਸਿੰਘ, ਮੇਰੇ ਨਾਲ ਨੇ ਬਾਬਾ ਜੀ ਮੇਵਾ ਸਿੰਘ ਜੀ ਪਾਲੀਆ। ਪਹਿਲਾਂ ਤੁਹਾਡਾ ਸਾਰਿਆਂ ਦਾ ਬਹੁਤ-ਬਹੁਤ ਧੰਨਵਾਦ ਕਰਦੇ ਹਾਂ। ਸਾਡੇ ਵੱਲੋਂ ਗਾਏ ਸੁੱਚੇ ਸੂਰਮੇ ਨੂੰ ਤੁਸੀਂ ਬਹੁਤ-ਬਹੁਤ ਪਿਆਰ ਦਿੱਤਾ। ਉਸੇ ਕਲਮ ਚੋਂ, ਯਾਨੀ ਕਿ Harpal Singh Samla ਜੀ ਦੀ ਕਲਮ ਚੋਂ ਇੱਕ ਹੋਰ ਰਚਨਾ। ਗੱਲ ਉਸ ਵੇਲੇ ਦੀ, ਜਿਉਣੇ ਮੌੜ ਦੇ ਵੱਡੇ ਭਰਾ ਕਿਸ਼ਨੇ ਨਾਲ ਜਦੋਂ ਡੋਗਰ ਗਦਾਰ ਗਦਾਰੀ ਕਰਦਾ, ਉਹ ਕਿਵੇਂ ਕਰਦਾ, ਸੁਣੋ ਗੌਰ ਨਾਲ।
ਹੋ ਬੈਠੀ ਚੁੱਲ੍ਹੇ ਮੂਹਰੇ ਡੋਗਰੇ ਦੀ ਨਾਰ ਹੈ।
ਹੋ ਬੈਠੀ ਚੁੱਲ੍ਹੇ ਮੂਹਰੇ ਡੋਗਰ ਦੀ ਨਾਰ ਹੈ।
ਮੀਟ ਤਰੀ ਵਾਲਾ ਕਰਿਆ ਤਿਆਰ ਹੈ।
ਹੋ ਪਾਉਂਦੀ ਕੌਲੀਆਂ ਚ ਕੜਛੀ ਜੀ ਮਾਰ ਹੈ।
ਫੇਰ ਥਾਲ ਚ ਟਿਕਾ ਕੇ ਰੱਖੇ ਮੇਜ਼ ਤੇ ਲਿਆ ਕੇ, ਨਾਲੇ ਰੱਖ ਤੇ ਪਿਆਲੇ ਮੁਟਿਆਰ ਨੇ।
ਹੋ ਕੰਗਣ ਪਵਾਉਣੇ ਜੱਟ ਦੇ,
ਹੋ ਪੱਕੀ ਧਾਰ ਲਈ ਹੈ ਡੋਗਰ ਗਦਾਰ ਨੇ।
ਹੋ ਕੰਗਣ ਪਵਾਉਣੇ ਜੱਟ ਦੇ,
ਪੱਕੀ ਧਾਰ ਲਈ ਹੈ ਡੋਗਰ ਗਦਾਰ ਨੇ।
ਹੋ ਡੱਟ ਬੋਤਲ ਦਾ ਡੋਗਰ ਨੇ ਖੋਲਿਆ।
ਹੋ ਪਾ ਕੇ ਲੈਚੀਆਂ ਕਢਾਈ ਮੇਰੇ ਢੋਲਿਆ।
ਹੋ ਡੱਟ ਬੋਤਲ ਦਾ ਡੋਗਰ ਨੇ ਖੋਲਿਆ।
ਪਾ ਕੇ ਲੈਚੀਆਂ ਕਢਾਈ ਮੇਰੇ ਢੋਲਿਆ।
ਹੋਰ ਮਾਰ ਕੇ ਜੋ ਸਾਰੇ ਵਿੱਚ ਵਿਕਦੇ ਬਜ਼ਾਰੇ, ਇਸ ਰਾਣੀ ਦੇ ਉਹ ਸਾਰੇ ਪਾਣੀ ਹਾਰ ਨੇ।
ਹੋ ਕੰਗਣ ਪਵਾਉਣੇ ਜੱਟ ਦੇ,
ਪੱਕੀ ਧਾਰ ਲਈ ਆ ਡੋਗਰ ਗਦਾਰ ਨੇ।
ਕੰਗਣ ਪਵਾਉਣੇ ਜੱਟ ਦੇ।
ਪੱਕੀ ਧਾਰ ਲਈ ਆ ਡੋਗਰ ਗਦਾਰ ਨੇ।
ਹੋ ਪੈਗ ਢੀਕ ਲਾ ਕੇ ਜੱਟ ਸੀ ਮੁਕਾ ਗਿਆ।
ਹੋ ਮੌਕਾ ਡੋਗਰ ਨੂੰ ਵਧੀਆ ਥਿਆ ਗਿਆ।
ਪੈਗ ਢੀਕ ਲਾ ਕੇ ਜੱਟ ਸੀ ਮੁਕਾ ਗਿਆ।
ਹੋ ਮੌਕਾ ਡੋਗਰ ਨੂੰ ਵਧੀਆ ਥਿਆ ਗਿਆ।
ਬੱਲੇ ਬੱਲੇ ਸਰਦਾਰਾ ਤੇਰੇ ਬਾਹਰ ਗਏ ਯਾਰਾ, ਇਹਦੀ ਠੋਕਰ ਨੂੰ ਸਕਦੇ ਸਹਾਰ ਨੇ।
ਹੋ ਕੰਗਣ ਪਵਾਉਣੇ ਜੱਟ ਦੇ,
ਹੋ ਪੱਕੀ ਧਾਰ ਲਈ ਹੈ ਡੋਗਰ ਗਦਾਰ ਨੇ।
ਹੋ ਪਿੰਜਰੇ ਪਵਾਉਣਾ ਜੱਟ ਨੂੰ।
ਪੱਕੀ ਧਾਰ ਲਈ ਹੈ ਡੋਗਰ ਗਦਾਰ ਨੇ।
ਹਾਂ ਮਾੜੀ ਹੁੰਦੀ ਆ ਸ਼ਿਕਾਈ ਫੂਕ ਜੱਟ ਨੂੰ।
ਭੁੱਲ ਜਾਂਦਾ ਹੈ ਗੰਡਾਸੇ ਦੇ ਵੀ ਫੱਟ ਨੂੰ।
ਹੋ ਮਾੜੀ ਹੁੰਦੀ ਆ ਸ਼ਿਕਾਈ ਫੂਕ ਜੱਟ ਨੂੰ।
ਭੁੱਲ ਜਾਂਦਾ ਹੈ ਗੰਡਾਸੇ ਦੇ ਵੀ ਫੱਟ ਨੂੰ।
ਉਹੀ ਮੋੜ ਨੇ ਸੀ ਕੀਤੀ ਦਾਰੂ ਪਾਣੀ ਵਾਂਗੂ ਪੀਤੀ, ਕਰੀ ਨਿਰਖ ਨਾ ਭੋਰਾ ਸਰਦਾਰ ਨੇ।
ਹੋ ਕੰਗਣ ਪਵਾਉਣੇ ਜੱਟ ਦੇ,
ਪੱਕੀ ਧਾਰ ਲਈ ਆ ਡੋਗਰ ਗਦਾਰ ਨੇ।
ਹੋ ਕੰਗਣ ਪਵਾਉਣੇ ਜੱਟ ਦੇ।
ਪੱਕੀ ਧਾਰ ਲਈ ਆ ਡੋਗਰ ਗਦਾਰ ਨੇ।
ਹੋ ਦਾਰੂ ਪੀ ਕੇ ਜਦੋਂ ਆਊਟ ਜੱਟ ਹੋ ਗਿਆ।
ਹੋ ਬੈਰੀ ਬੂਹੇ ਨੂੰ ਤਸੱਲੀ ਨਾਲ ਢੋ ਗਿਆ।
ਦਾਰੂ ਪੀ ਕੇ ਜਦੋਂ ਆਊਟ ਜੱਟ ਹੋ ਗਿਆ।
ਹੋ ਬੈਰੀ ਬੂਹੇ ਨੂੰ ਤਸੱਲੀ ਨਾਲ ਢੋ ਗਿਆ।
ਸਿੱਧਾ ਪੁੱਜ ਗਿਆ ਥਾਣੇ, ਉਹਨੂੰ ਕੱਲਾ ਕੱਲਾ ਜਾਣੇ, ਥਾਪੀ ਬਾਜੀ ਨੂੰ ਸੀ ਦਿੱਤੀ ਥਾਣੇਦਾਰ ਨੇ।
ਹੋ ਕੰਗਣ ਪਵਾਉਣੇ ਜੱਟ ਦੇ,
ਹੋ ਪੱਕੀ ਧਾਰ ਲਈ ਹੈ ਡੋਗਰ ਗਦਾਰ ਨੇ।
ਹਾਂ ਕੰਗਣ ਪਵਾਉਣੇ ਜੱਟ ਦੇ।
ਪੱਕੀ ਧਾਰ ਲਈ ਹੈ ਡੋਗਰ ਗਦਾਰ ਨੇ।
ਉਹ ਕਹਿੰਦਾ ਸਾਹਿਬ ਜੀ ਹਿੰਮਤ ਛੇਤੀ ਕਰ ਲੋ।
ਓ ਗੋਡਾ ਕਿਸ਼ਨੇ ਦੀ ਧੌਣੀ ਉੱਤੇ ਧਰ ਲੋ।
ਓਏ ਆਖੇ ਸਾਹਿਬ ਜੀ ਹਿੰਮਤ ਛੇਤੀ ਕਰ ਲੋ।
ਗੋਡਾ ਕਿਸ਼ਨੇ ਦੀ ਧੌਣੀ ਉੱਤੇ ਧਰ ਲੋ।
ਅੱਜ ਮੌਕਾ ਹੈ ਸੁਨਹਿਰੀ, ਜਾਵੇ ਬਚ ਕੇ ਨਾ ਵੈਰੀ, ਕੀਤੀ ਮਿਹਰ ਮਸਾਂ ਪਰਵਰਦਗਾਰ ਨੇ।
ਓ ਕੰਗਣ ਪਵਾਉਣੇ ਜੱਟ ਦੇ,
ਪੱਕੀ ਧਾਰ ਲਈ ਆ ਡੋਗਰ ਗਦਾਰ ਨੇ।
ਕੰਗਣ ਪਵਾਉਣੇ ਜੱਟ ਦੇ,
ਪੱਕੀ ਧਾਰ ਲਈ ਆ ਡੋਗਰ ਗਦਾਰ ਨੇ।
ਥਾਣਾ ਚਾੜ੍ਹ ਕੇ ਬੁਢਲਾਡੇ ਤੋਂ ਸੀ ਆ ਗਿਆ।
ਆ ਪਿੰਡ ਡਸਕੇ ਚ ਦਹਿਸ਼ਤ ਜਿਹੀ ਪਾ ਗਿਆ।
ਥਾਣਾ ਚਾੜ੍ਹ ਬੁਢਲਾਡੇ ਤੋਂ ਸੀ ਆ ਗਿਆ।
ਆ ਪਿੰਡ ਡਸਕੇ ਚ ਦਹਿਸ਼ਤ ਜਿਹੀ ਪਾ ਗਿਆ।
ਚੰਦ ਪੈਸੇ ਨੇ ਚੜ੍ਹਾਤਾ ਮੌੜ, ਜੇਲ੍ਹ ਚ ਫਸਾਤਾ, ਹਰਪਾਲ ਦੇ ਨਸੀਬ ਗਏ ਹਾਰ ਨੇ।
ਆ ਕੰਗਣ ਪਵਾਉਣੇ ਜੱਟ ਦੇ,
ਓ ਪੱਕੀ ਧਾਰ ਲਈ ਹੈ ਡੋਗਰ ਗਦਾਰ ਨੇ।
ਓ ਕੰਗਣ ਪਵਾਉਣੇ ਜੱਟ ਦੇ,
ਪੱਕੀ ਧਾਰ ਲਈ ਹੈ
ਡੋਗਰ ਗਦਾਰ ਨੇ। Thank you, ਧੰਨਵਾਦ।